ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਵੱਲੋਂ ਬਿਰਧ ਆਸ਼ਰਮ ਰਾਜਪੁਰਾ ਦੇ ਵਿੱਚ ਲਗਾਇਆ ਗਿਆ 13ਵਾਂ ਵਿਸ਼ਾਲ ਖੂਨਦਾਨ ਕੈਂਪ। ਰਜਿੰਦਰਾ ਹਸਪਤਾਲ ਪਟਿਆਲਾ ਅਤੇ ਰਾਜਪੁਰਾ ਬਲੱਡ ਬੈਂਕ ਦੀਆਂ ਟੀਮਾਂ ਨੇ ਪਹੁੰਚ ਕੇ 151 ਯੂਨਿਟ ਰਕਤਦਾਨੀਆਂ ਤੋਂ ਕੀਤਾ ਰਕਤ ਇਕੱਠਾ। ਸ਼੍ਰੀ ਰਾਮਲੀਲਾ ਪਰਿਵਾਰ ਵੱਲੋਂ ਰਕਤਦਾਨੀਆਂ ਨੂੰ ਕੀਤਾ ਗਿਆ ਸਨਮਾਨਿਤ। ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜਾਬ ਸਟੇਟ ਇੰਡਸਟਰੀ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਸੀਨੀਅਰ ਵਾਈਸ ਚੇਅਰਮੈਨ ਪ੍ਰਵੀਨ ਛਾਬੜਾ, ਵਿਧਾਇਕਾ ਪਤੀ ਸ਼੍ਰੀ ਅਜੇ ਮਿੱਤਲ ਜੀ, ਭਾਜਪਾ ਇਲਾਕਾ ਪ੍ਰਭਾਰੀ ਜਗਦੀਸ਼ ਜੱਗਾ, ਅਨਾਜ ਮੰਡੀ ਦੇ ਪ੍ਰਧਾਨ ਦਵਿੰਦਰ ਵੈਦਵਾਨ, ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਮਿੰਟੂ ਗਰੋਵਰ ਅਤੇ ਹੋਰ ਸ਼ਹਿਰ ਦੇ ਇਲਾਕੇ ਦੀਆਂ ਵੱਡੀਆਂ ਸ਼ਖਸੀਅਤਾਂ ਨੇ ਪਹੁੰਚ ਕੇ ਰਕਤਦਾਨੀਆਂ ਦਾ ਵਧਾਇਆ ਹੌਸਲਾ। ਖੂਨਦਾਨ ਕੈਂਪ ਦੇ ਵਿੱਚ ਪਟਿਆਲਾ ਅਤੇ ਰਾਜਪੁਰਾ ਦੀਆਂ ਟੀਮਾਂ ਨੇ ਖੂਨਦਾਨੀਆਂ ਤੋਂ 151 ਯੂਨਿਟ ਖੂਨਦਾਨ ਇਕੱਠਾ ਕਰਨ ਦੇ ਵਿੱਚ ਮਹਿਲਾਵਾਂ ਨੇ ਵੀ ਪਾਇਆ ਹਿੱਸਾ। ਕੈਂਪ ਆਯੋਜਕਾਂ ਦੀ ਤਾਰੀਫ ਕਰਦੇ ਹੋਏ ਪ੍ਰਵੀਨ ਛਾਬੜਾ ਜੀ ਨੇ ਦੱਸਿਆ।
ਦੀਪਕ ਬਾਂਸਲ ਜੀ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ, ਜੈ ਸ਼੍ਰੀ ਰਾਮਲੀਲਾ ਕਲੱਬ ਦੀ ਪੂਰੀ ਮੈਨੇਜਮੈਂਟ ਵੱਲੋਂ 13ਵਾਂ ਵਿਸ਼ਾਲ ਖੂਨਦਾਨ ਕੈਂਪ ਅੱਜ ਇੱਥੇ ਲਾਇਆ ਗਿਆ। ਔਰ ਦੀਪਕ ਬਾਂਸਲ ਜੀ ਦਾ ਜੋ ਕੈਂਪ ਹੁੰਦਾ ਹੈ, ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਇਹਨਾਂ ਦਾ ਇੱਕ ਪੂਰੇ ਇਲਾਕੇ ਦੇ ਵਿੱਚ, ਪੂਰੇ ਹਲਕੇ ਦੇ ਵਿੱਚ ਇੱਕ ਬਹੁਤ ਵੱਡਾ ਮੈਗਾ ਖੂਨਦਾਨ ਕੈਂਪ ਹੁੰਦਾ ਹੈ, ਜਿਸ ਦੇ ਵਿੱਚ ਇਹਨਾਂ ਦਾ ਟਾਰਗੇਟ 200 ਤੋਂ ਉੱਪਰ ਯੂਨਿਟ ਦਾ ਹੁੰਦਾ ਹੈ ਔਰ ਸਾਲ ਦੇ ਵਿੱਚ ਇਹਨਾਂ ਵੱਲੋਂ ਦੋ ਕੈਂਪ ਲਾਏ ਜਾਂਦੇ ਨੇ। ਅੱਜ ਦਾ ਜੋ ਕੈਂਪ ਹੈ, ਸਵਰਗੀ ਸ਼੍ਰੀ ਰਵੀ ਬਾਂਸਲ ਜੀ ਦੀ ਯਾਦ ਦੇ ਵਿੱਚ ਲਾਇਆ ਜਾ ਰਿਹਾ ਹੈ। ਰਵੀ ਬਾਂਸਲ ਜੀ ਮੇਰੇ ਬੜੇ ਕਰੀਬੀ ਮਿੱਤਰ ਅਤੇ ਮੇਰੇ ਇੱਕ ਕਿਸਮ ਦੇ ਵੱਡੇ ਭਰਾ ਹੀ ਸੀਗੇ। ਮੇਰਾ ਉਹਨਾਂ ਦੇ ਨਾਲ ਬਹੁਤ ਪਿਆਰ ਰਿਹਾ। ਔਰ ਇਹ ਜੋ ਦੀਪਕ ਬੰਸਲ ਜੀ ਦਾ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ, ਇਹਦੀ ਸ਼ਬਦਾਂ ਦੇ ਵਿੱਚ ਵਿਆਖਿਆ ਨਹੀਂ ਕੀਤੀ ਜਾ ਸਕਦੀ, ਕਿਉਂਕਿ ਖੂਨਦਾਨ ਅੱਜ ਦੇ ਸਮੇਂ ਦੇ ਵਿੱਚ ਇੱਕ ਬਹੁਤ ਉੱਤਮ ਮਹਾਦਾਨ ਹੈ ਔਰ ਇਸ ਦੇ ਨਾਲ ਆਪਾਂ ਕਈ ਜ਼ਿੰਦਗੀਆਂ ਬਚਾਉਣ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ।
ਪ੍ਰਧਾਨ ਜੀ, ਇੱਕ ਆਪਾਂ ਦੇਖਦੇ ਹਾਂ ਰੂਟੀਨ ਦੇ ਵਿੱਚ ਵੀ ਜਿਹੜੇ ਕੈਂਪ ਲੱਗੇ ਜਾਂਦੇ ਆ, ਕਈ ਸੰਸਥਾਵਾਂ ਵੱਲੋਂ ਲਾਉਂਦੇ ਆ, ਉਹ ਡੋਨੇਸ਼ਨ ਇਕੱਠਾ ਕਰਕੇ ਜਿਹੜਾ ਲਗਾਉਂਦੇ ਆ। ਇਹ ਇਸ ਤਰੀਕੇ ਦਾ ਕੈਂਪ ਹੈਗਾ, ਐਡਾ ਵੱਡਾ ਕੈਂਪ ਜਿਹੜਾ ਦੀਪਕ ਬੰਸਲ ਜੀ ਵੱਲੋਂ ਜਿਹੜਾ ਲਗਾਇਆ ਜਾਂਦਾ ਹੈ ਔਰ ਆਪਣੇ ਵੱਲੋਂ ਹੀ ਇਹ ਪੈਸੇ ਇਕੱਠੇ ਕਰਕੇ ਲਗਾਉਂਦੇ ਆ, ਨਾ ਕਿ ਕਿਸੇ ਹੋਰ ਕੋਲ। ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਇਹ ਜੋ ਬਾਂਸਲ ਪਰਿਵਾਰ ਹੈ, ਇਹ ਪਿੱਛੇ ਵੀ ਇਹਨਾਂ ਦਾ ਹਮੇਸ਼ਾ ਹੀ ਸਮਾਜ ਦੇ ਨਾਲ ਜੁੜਿਆ ਰਿਹਾ ਔਰ ਸਮਾਜ ਦੇ ਵਾਸਤੇ ਹਮੇਸ਼ਾ ਹੀ ਇਹ ਪ੍ਰਯਤਨਸ਼ੀਲ ਰਹਿੰਦਾ ਹੈ। ਔਰ ਦੀਪਕ ਬੰਸਲ ਜੀ ਵੀ ਆਪਣੇ ਬਜ਼ੁਰਗਾਂ ਦੇ, ਆਪਣੇ ਪੇਰੈਂਟਸ ਦੇ ਪਦ ਚਿੰਨ੍ਹਾਂ ਦੇ ਚੱਲਦੇ ਹੋਏ ਇਹ ਆਪਣੀ ਕੰਟਰੀਬਿਊਸ਼ਨ ਦੇ ਨਾਲ ਇੱਕ ਵਿਸ਼ਾਲ ਕੈਂਪ ਦਾ ਆਯੋਜਨ ਕਰਦੇ ਨੇ, ਜੋ ਕਿ ਇਲਾਕੇ ਦੇ ਵਿੱਚ ਅਮੂਮਨ ਦੇਖਣ ਨੂੰ ਨਹੀਂ ਮਿਲਦਾ। ਮੈਂ ਦੀਪਕ ਬਾਂਸਲ ਜੀ ਦੀ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਇਹਨਾਂ ਦੀ ਪੂਰੀ ਟੀਮ ਨੂੰ ਆਪਣੇ ਵੱਲੋਂ, ਆਪਣੇ ਆਏ ਨਾਲ ਸਾਥੀਆਂ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਾਡੀ ਜੈ ਸ਼੍ਰੀ ਰਾਮ ਲੀਲਾ ਪਰਿਵਾਰ ਵੱਲੋਂ ਕੈਂਪ ਲਾਇਆ ਗਿਆ ਹੈ। ਇਹ ਸਾਡਾ 13ਵਾਂ ਬਲੱਡ ਡੋਨੇਸ਼ਨ ਕੈਂਪ।
ਦੀਪਕ ਜੀ, ਇਹ ਜਿਹੜਾ ਕੈਂਪ ਤੁਸੀਂ ਲਾਉਂਦੇ ਹੋ, ਆਪਣੇ ਵੱਲੋਂ ਜਿਹੜਾ ਤੁਸੀਂ ਸਹਿਯੋਗ ਕਰਕੇ ਲਾਉਂਦੇ ਹੋ, ਹੋਰ ਕਿਸੇ ਕੋਲ ਨਹੀਂ ਕਰਦੇ, ਔਰ ਇੰਨਾ ਵੱਡਾ ਕੈਂਪ ਹੁੰਦਾ ਹੈ, ਅਸੀਂ ਅੱਜ ਤੱਕ ਕਦੇ ਦੇਖਿਆ ਨਹੀਂ। ਇਹ ਪ੍ਰੇਰਣਾ ਤੁਹਾਨੂੰ ਕਿੱਥੋਂ ਮਿਲੀ?
ਇਹ ਅਸੀਂ ਦੇਖਿਆ, ਇੱਕ ਦਿਨ ਪੀਜੀਆਈ 'ਚ ਗਏ ਸੀ, ਉੱਥੇ ਜਾ ਕੇ ਪਤਾ ਲੱਗਿਆ ਖੂਨ ਦੀ ਵੈਲਿਊ। ਐਵੇਂ ਨਹੀਂ ਕਿਸੇ ਨੂੰ ਪਤਾ ਲੱਗਦਾ, ਜਦ ਬੰਦੇ ਨੂੰ ਜ਼ਰੂਰਤ ਪੈਂਦੀ ਹੈ ਤਦ ਪਤਾ ਲੱਗਦਾ ਖੂਨ ਦੀ ਵੈਲਿਊ। ਉਸ ਤੋਂ ਬਾਅਦ ਅਸੀਂ ਸੋਚ ਲਿਆ ਕਿ ਯਾਰ ਕੈਂਪ ਲਾਉਣਾ ਹੈ ਤੇ ਜੇ ਕਿਸੇ ਜ਼ਰੂਰਤਮੰਦ ਨੂੰ ਖੂਨ ਮਿਲਿਆ ਜਾਏ, ਕਿਉਂਕਿ ਆਪਾਂ ਜਦ ਡੋਨੇਟ ਕਰਦੇ ਹਾਂ, ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਖੂਨ ਕਿਹਨੂੰ ਚੜ੍ਹਨਾ। ਅੱਜ ਦੇ ਟਾਈਮ ਆ ਲੋਕਾਂ ਨੂੰ ਧਰਮ ਦਾ ਬਹੁਤ ਹੋ ਗਿਆ, ਕੋਈ ਹਿੰਦੂ ਹੈ, ਮੁਸਲਿਮ ਹੈ, ਜਦ ਖੂਨ ਦੀ ਜ਼ਰੂਰਤ ਪੈਂਦੀ ਹੈ ਉਦੋਂ ਪਤਾ ਲੱਗਦਾ ਹੈ ਕਿ ਜਿਹਦਾ ਮਰਜ਼ੀ ਖੂਨ ਹੋਏ ਚੜ੍ਹਾਉਂਦੇ ਆ। ਤਾਂ ਇਹ ਵੀ ਇੱਕ ਸੰਦੇਸ਼ ਹੈ ਕਿ ਜਿਹੜਾ ਧਰਮ 'ਚ ਆਪਾਂ ਨੂੰ ਵੰਡਣਾ ਨਹੀਂ ਚਾਹੀਦਾ, ਇਕੱਠੇ ਰਹਿਣਾ ਚਾਹੀਦਾ ਹੈ। ਤੇ ਜਿਹੜੀ ਮੇਰੀ ਸੰਸਥਾ ਹੈ ਉਹ ਇੰਨੀ ਕੁ ਮਜ਼ਬੂਤ ਹੈ, ਉਹ ਮੇਰਾ ਇੰਨਾ ਸਾਥ ਦਿੰਦੀ ਹੈ, ਤਾਂ ਮੈਂ ਇੰਨਾ ਕੈਂਪ ਲਾਉਂਦਾ।
ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਆਏ ਹੋ ਕੈਂਪ ਦੇ ਵਿੱਚ, ਬੰਸਲ ਪਰਿਵਾਰ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੈ ਸ਼੍ਰੀ ਰਾਮ ਕਲੱਬ ਦੇ ਪ੍ਰਧਾਨ ਦੀਪੂ ਬਾਂਸਲ ਜੀ ਸਾਲ ਦੇ ਵਿੱਚ ਦੋ ਖੂਨਦਾਨ ਕੈਂਪ ਲਾਉਂਦੇ ਆ, ਜਿਹੜੇ ਕਿ ਸ਼ਲਾਘਾਯੋਗ ਹੈ। ਖੂਨ ਦਾ ਦੇਖੋ ਮਹੱਤਤਾ ਇਹ ਹੈ, ਹਸਪੀਟਲਾਂ 'ਚ ਜਾ ਕੇ ਪਤਾ ਲੱਗਦਾ ਵੀ ਖੂਨ ਦੀ ਮਹੱਤਤਾ ਕੀ ਹੈ। ਜਦੋਂ ਬੰਦੇ ਨੂੰ ਬੋਤਲ ਵੀ ਨਹੀਂ ਮਿਲਦੀ ਇੱਕ ਖੂਨ ਦੀ, ਉਸ ਟਾਈਮ ਪਤਾ ਲੱਗਦਾ ਖੂਨ ਦੀ ਮਹੱਤਤਾ ਕੀ ਹੁੰਦੀ ਹੈ। ਇਸ ਕਰਕੇ ਦੇਖੋ ਬਲੱਡ ਕੈਂਪ ਬੜੇ ਸ਼ਲਾਘਾਯੋਗ ਹੈ। ਇਹਨਾਂ ਨੇ ਆਪਣੇ ਪੁਰਖਿਆਂ ਦੀ ਯਾਦ ਵਿੱਚ ਦੋ ਬਲੱਡ ਕੈਂਪ ਲਾਉਂਦੇ ਆ। ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ, ਸਾਰਾ ਸ਼ਹਿਰ ਹੁਣ ਸਾਥ ਦੇਣ ਲੱਗ ਗਿਆ। ਬਹੁਤ ਬਹੁਤ ਇਹਨਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਇਸ ਗੱਲ
ਪ੍ਰਧਾਨ ਜੀ, ਦੀਪਕ ਬੰਸਲ ਬਾਰੇ ਕੀ ਕਹਿਣਾ ਚਾਹੋਗੇ, ਜਿਹੜੇ ਆਪਣੇ ਵੱਲੋਂ ਇਹ ਉਪਰਾਲੇ ਕਰਦੇ ਆ ਰਹੇ ਆ, ਸਾਲ ਦੇ ਵਿੱਚ ਦੋ ਕੈਂਪ ਲਗਾਏ ਜਾਂਦੇ ਨੇ?
ਦੇਖੋ, ਇਹਨਾਂ ਨੇ ਕਿਸੇ ਵੀ ਧਰਮ ਨੂੰ ਜਾਂ ਕਿਸੇ ਵੀ ਜਾਤ ਪਾਤ ਨੂੰ ਉੱਪਰ ਉੱਠ ਕੇ ਕੈਂਪ ਲਗਵਾਉਂਦੇ ਆ, ਸਭ ਨੂੰ ਸੁਨੇਹਾ ਦਿੰਦੇ ਆ, ਸਾਰੇ ਕਲੱਬਾਂ ਦੇ ਵਿੱਚ ਮੈਸੇਜ ਪਾਉਂਦੇ ਆ ਤੇ ਲੋਕ ਵੀ ਇਹਨਾਂ ਦਾ ਹੁਣ ਵੱਧ ਚੜ੍ਹ ਕੇ ਸਾਥ ਦੇਣ ਲੱਗ ਗਏ, ਕਿਉਂਕਿ ਇਹ ਲਗਾਤਾਰ ਜਿਹੜਾ ਕੈਂਪ ਹੈ ਇਹ ਚੱਲ ਰਿਹਾ, ਇਹ ਦਿਨੋਂ ਦਿਨ ਵਾਧਾ ਕਰਦਾ ਜਾ ਰਿਹਾ। ਇਸ ਕਰਕੇ ਦੇਖੋ ਖੂਨ ਦੀ ਮਹੱਤਤਾ ਸਭ ਨੂੰ ਪਤਾ ਹੀ ਹੈ, ਇਹ ਹਸਪੀਟਲਾਂ 'ਚ ਜਾ ਕੇ ਪਤਾ ਲੱਗਦਾ ਇਸ ਦੀ ਕੀ ਮਹੱਤਤਾ।
Thank you.
ਹਾਂਜੀ ਪ੍ਰਧਾਨ ਜੀ, ਕੀ ਆਪਣਾ ਨਾਮ ਹੈ?
ਮੈਂ ਗੁਰਵਿੰਦਰ ਗਰੋਵਰ, ਸ਼ੈਲਰ ਐਸੋਸੀਏਸ਼ਨ ਪ੍ਰਧਾਨ।
ਅੱਜ ਇਸ ਕੈਂਪ ਦੇ ਵਿੱਚ ਆਏ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਬੰਸਲ ਪਰਿਵਾਰ ਵੱਲੋਂ ਲਾਇਆ?
ਇਹ ਦੀਪੂ ਜੀ ਨੇ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਹੀ ਵਧੀਆ ਹੈ। ਜਿਹੜਾ ਵੀ ਖੂਨਦਾਨ ਕੈਂਪ ਲੱਗਿਆ ਹੈ, ਇਹਨਾਂ ਦੀ ਸੋਚ ਦੱਸਦੀ ਹੈ ਵੀ ਜਿਹੜਾ ਵੀ ਇਹ ਲੋਕਾਂ ਵਾਸਤੇ ਕਰ ਰਹੇ ਨੇ ਜਾਂ ਬਲੱਡ ਡੋਨੇਸ਼ਨ ਦੇ ਰਹੇ ਨੇ, ਕੈਂਪ ਲਾਇਆ ਇਹਨਾਂ ਨੇ, ਬਹੁਤ ਹੀ ਵਧੀਆ ਕੰਮ ਕੀਤਾ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਜਿਹੜਾ ਇਹ ਅੱਗੇ ਵੱਧ ਕੇ ਕੰਮ ਕਰ ਰਹੇ ਨੇ, ਬਹੁਤ ਵਧੀਆ ਗੱਲ ਹੈ ਇਹਨਾਂ ਵਾਸਤੇ।
Thank you.